ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਕਿਸਾਨ ਇਸ ਵੇਲੇ ਲੋਕਾਂ ਦੇ ਹੱਥਾਂ ਵੱਲ ਵੇਖ ਰਿਹਾ ਹੈ ਕਿ ਉਸ ਨੂੰ ਵੀ ਜ਼ਰੂਰਤ ਪੈ ਰਹੀ ਹੈ। ਕੁਦਰਤੀ ਆਫਤ ਨੇ ਉਹਨਾਂ ਦਾ ਘਰੋਂ ਬੇਘਰ ਕਰ ਦਿੱਤਾ ਹੈ, ਘਰ ਪਾਣੀ 'ਚ ਡੁੱਬ ਗਏ ਨੇ ਔਰ ਸੰਸਥਾਵਾਂ, ਮੰਦਰ, ਗੁਰਦੁਆਰੇ, ਮਸਜਿਦਾਂ ਉਹਨਾਂ ਦੀ ਮਦਦ ਕਰ ਰਹੇ ਨੇ। ਹਰ ਕੋਈ ਬਾੜ੍ਹ ਪੀੜਤਾਂ ਦੇ ਲਈ ਆਪਣੇ ਪੱਧਰ ਦੇ ਉੱਤੇ ਕੁਝ ਨਾ ਕੁਝ ਲੈ ਕੇ ਰਾਹਤ ਉਹਨਾਂ ਦੇ ਤੱਕ ਪਹੁੰਚਦਾ ਹੈ ਤੇ ਉਹਨਾਂ ਨੂੰ ਪਹੁੰਚਾਉਂਦਾ ਹੈ। ਫਿਰ ਵੀ ਦੁਰਗਿਆਣਾ ਤੀਰਥ ਵੱਲੋਂ ਇਹ ਸੇਵਾ ਜਿਹੜੀ ਹੈ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਸ਼ੁਰੂ ਕੀਤੀ ਗਈ ਹੈ। ਪਹਿਲੇ ਸ਼ੁਰੂਆਤੀ ਦੌਰ ਦੇ ਉੱਤੇ ਲੰਗਰ ਵਿਵਸਥਾ ਸੀਗੀ ਜਿਹੜੀ ਬਣਾ ਕੇ ਭੇਜਿਆ ਜਾ ਰਿਹਾ ਸੀਗਾ, ਹੁਣ ਸੁੱਕੀ ਰਸਦ ਵੀ ਭੇਜੀ ਜਾ ਰਹੀ ਹੈ। ਗੱਲ ਕਰ ਰਹੇ ਹਾਂ ਅਹ ਸਰਪ੍ਰਸਤ ਡਾਕਟਰ Rakesh Sharma ਸਾਡੇ ਨਾਲ ਹੈ। ਸ਼ਰਮਾ ਜੀ, ਅੱਜ ਜਿਸ ਤਰ੍ਹਾਂ ਦੇ ਹਾਲਾਤ ਅਸੀਂ ਸਾਹਮਣੇ ਵੇਖਦੇ ਪਏ ਹਾਂ, ਪਾਣੀ ਆ ਗਿਆ, ਲੋਕਾਂ ਨੇ ਆਪਣਾ ਪਾਣੀ ਦੇ ਨਾਲ ਉਹਨਾਂ ਦੇ ਖੇਤ ਖਲਿਆਣ ਘਰ ਡੁੱਬ ਗਏ ਨੇ, ਘਰ ਮਜਬੂਰੀ ਉਹਨਾਂ ਨੂੰ ਛੱਡਣਾ ਵੀ ਪਿਆ ਹੈ। ਜਿਹੜਾ ਸਾਰੇ ਪੰਜਾਬ ਦੇ ਵਿੱਚ ਲੰਗਰ ਲਗਾ ਕੇ ਲੋਕਾਂ ਦਾ ਢਿੱਡ ਭਰਦਾ ਸੀ, ਸਾਰੇ ਦੇਸ਼ ਦੇ ਵਿੱਚ ਲੋਕਾਂ ਨੂੰ ਅੰਨ ਦਿੰਦਾ ਸੀ, ਅੱਜ ਉਹ ਮੁਹਤਾਜ ਹੋਇਆ ਹੈ ਕਿ ਸਾਡੇ ਕਿਸੇ ਕੋਈ ਆਵੇ ਤੇ ਉਹਨਾਂ ਨੂੰ ਇਸ ਵੇਲੇ ਲੰਗਰ ਵਿਵਸਥਾ ਜਾਂ ਕੁਝ ਹੋਰ ਜਿਹੜਾ ਰਾਹਤ ਦਾ ਸਮਾਨ ਉਹਨਾਂ ਤੱਕ ਪਹੁੰਚਾਏ। ਤੁਸੀਂ ਦੁਰਗਿਆਣਾ ਤੀਰਥ ਵੱਲੋਂ ਵੀ ਇਹ ਸੇਵਾ ਸ਼ੁਰੂ ਕੀਤੀ ਹੋਈ ਹੈ ਪਹਿਲੇ ਦਿਨ ਤੋਂ ਹੀ, ਅੱਜ ਅਸੀਂ ਕਿੱਥੇ ਤੱਕ ਲੈ ਕੇ ਜਾ ਰਹੇ ਹਾਂ?
ਜੈ ਸ਼੍ਰੀ ਰਾਮ ਜੀ। ਪਹਿਲੋਂ ਤੇ ਸਾਰੇ ਸਮਾਜਿਕ, ਧਾਰਮਿਕ ਜਿੰਨੇ ਐਨਜੀਓ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਮੈਂ ਇੱਕ ਬੇਨਤੀ ਕਰਾਂਗਾ ਸਾਰਿਆਂ ਨੂੰ, ਹੋ ਸਕਦਾ ਕਿ ਨੂੰ ਮੇਰੀ ਗੱਲ ਬੁਰੀ ਲੱਗੇ, ਮੈਂ ਪਹਿਲਾਂ ਹੀ ਸ਼ਮਾ ਮੰਗ ਲਾਂ। ਦੁਨੀਆ ਦਾ ਢਿੱਡ ਭਰਨ ਵਾਲੇ ਕਿਸਾਨ, ਰੱਬ ਤੋਂ ਬਾਅਦ ਜਿਨ੍ਹਾਂ ਨੂੰ ਦਰਜਾ ਦਿੱਤਾ, ਗੱਲਾਂ ਨਾਲ ਨਹੀਂ। ਕਿਆ ਸਾਡੀ ਕਿਸੇ ਦੀ ਔਕਾਤ ਹੈ ਕਿ ਇਹੀ ਉਹਨਾਂ ਨੂੰ ਦਾਨ ਦੇ ਆਈਏ? ਇਹ ਆਪਣੀ ਸਾਨੂੰ ਸਾਰਿਆਂ ਨੂੰ ਆਦਤ ਠੀਕ ਕਰਨੀ ਪਏਗੀ। ਪੂਰੇ ਤੁਸੀਂ ਦਸ ਹਜ਼ਾਰ ਲੱਖਾਂ ਵੀਡੀਓ ਕੱਢ ਲਓ, ਤੁਹਾਨੂੰ ਕੋਈ ਕਿਸਾਨ ਆਉਂ ਹੱਥ ਕਰਦਾ ਨਹੀਂ ਨਜ਼ਰ ਆਏਗਾ। ਕੁਛ ਚੰਦ ਲੋਕਾਂ ਨੇ ਹੋ ਸਕਦਾ ਅਣਜਾਣੇ ਚ ਜਾਂ ਉਹ ਕਰੋਨਾ ਦੇ ਟਾਈਮ ਦੀਆਂ ਆਦਤਾਂ ਪਈਆਂ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਫਿਰ ਤੁਸੀਂ ਸਮਾਨ ਲਿਜਾਂਦੇ ਹੋ, ਬਣਾਓ ਵੀਡੀਓ। ਉੱਥੇ ਜਿਹੜੇ ਸਰਕਾਰੀ ਅਦਾਰੇ, ਏਜੰਸੀਆਂ, ਐਨਜੀਓ, ਸਮਾਜ ਸੇਵੀ, ਪਿੰਡਾਂ ਦੇ ਜਿਹੜੇ ਸਰਪੰਚ ਹੈ, ਗੁਰਦੁਆਰਿਆਂ ਦੇ ਅੱਡਾ, ਉਹਨਾਂ ਨੂੰ ਦੇ ਕੇ ਆਓ। ਉਹਨਾਂ ਨੇ ਟੀਮਾਂ ਬਣਾਈਆਂ। ਇਹੀ ਕੀ ਕਰਨੇ, ਅੱਡੇ ਤੇ ਚਲੇ ਜਾਂਦੇ ਆ, ਉਹ ਲੋਕ ਪਤਾ ਨਹੀਂ ਕਿਹੜੇ ਆ ਕਿਹੜੇ ਨਹੀਂ, ਹੋ ਸਕਦਾ ਵਿੱਚ ਜ਼ਰੂਰਤਮੰਦ ਵੀ ਹੋਣ। ਇੱਕ ਅਸੀਂ ਆਪਣੀ ਵੀਡੀਓ ਪਾਉਣਾ। ਦੂਜੀ ਗੱਲ, ਸਮਾਨ ਉਹ ਭੇਜੋ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਪੁੱਛ ਕੇ। ਇਹੀ ਵੀ ਪਹਿਲੇ ਦੋ ਦਿਨ ਦੁਰਗਿਆਣੇ ਨੇ ਤਿੰਨ ਦਿਨ ਚਾਰ ਦਿਨ ਲੰਗਰ ਭੇਜਿਆ। ਬਾਅਦ ਚ ਸਾਡੇ ਪ੍ਰਧਾਨ ਜੀ ਨੂੰ ਡੀਸੀ ਮੈਡਮ ਨਾਲ ਗੱਲ ਹੋਈ ਜਿੱਦਣ ਗਵਰਨਰ ਭੈਣ, ਉਹ ਕਹਿੰਦੇ ਜੀ ਚੀਜ਼ ਪੁੱਛ ਕੇ ਭੇਜਿਆ ਕਰੋ। ਉਹਨਾਂ ਨੇ ਸੁੱਕਾ ਗਿਆ ਭੈਣ ਜੀ ਦੇ ਮਿੱਤਰ ਮੰਡਲੀ ਨੂੰ ਜੋ ਗਿਆ ਸੁੱਕਾ ਰਾਸ਼ਨ ਦਿਆ ਹੈ, ਆਟਾ, ਦਾਲ, ਮਸਕੀਟੋ, ਸੈਂਟਰੀ ਪੈਡ, ਹੁਣ ਪਰਸੋਂ ਨਾਲ ਟਾਰਚਾਂ ਕਈਆਂ, ਮੋਮਬੱਤੀਆਂ, ਹੁਣ ਕੱਲ ਜਨਰੇਟ। ਚੀਜ਼ ਦਾ ਫਾਇਦਾ ਹੋ ਗਿਆ ਜਿਹੜੀ ਅਗਲੇ ਜੋ। ਮੈਂ ਤੁਹਾਨੂੰ ਅੱਜ ਵੀ ਦਾਅਵੇ ਨਾਲ ਕਹਿੰਦਾ, ਕਿਸਾਨ ਕਦੀ ਹੱਥ ਨਹੀਂ ਅੱਡੇਗਾ, ਭੁੱਖਾ ਮਰ ਜਾਏਗਾ।
ਪਰ ਸਾਡਾ ਫਰਜ਼ ਬਣਦਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਰਪੰਚ ਨੂੰ, ਜਿਹੜੇ ਆਪਸ ਚ ਭਾਈ ਬਣੇ ਤੇ ਬਣਾਤਾ ਤਮਾਸ਼ਾ। ਸਾਡੇ ਢਿੱਡ ਭਰਨ ਵਾਲੇ, ਸਾਰੀ ਦੁਨੀਆ ਢਿੱਡ ਭਰਨ ਵਾਲੇ ਅਸੀਂ ਭਰ। ਕਰੋਨਾ 'ਚ ਵੀ ਆਇਆ ਸੀ, ਜਿਹੜੇ ਸਫੇਦ ਪੋਸ਼ ਲੋਕ ਆ, ਉਹ ਚਾਹ ਕੇ ਵੀ ਅੰਦਰੋਂ ਭੁੱਖ ਲੱਗੀ ਹੁੰਦੀ ਸੀ, ਫੋਟੋਆਂ ਨੇ ਉਹਨਾਂ ਨੂੰ ਆਉ ਨਹੀਂ ਕਰਨ ਦਿੱਤਾ। ਹੁਣ ਕਈ ਪਤਾ ਹੀ ਕਹਿਣਗੇ, ਲੈ ਫੋਟੋਆਂ ਨਾ ਪਾਈਏ ਲੋਕੀ ਪਾਓ। ਮੈਂ ਨਹੀਂ ਕਹਿੰਦਾ ਕਿ ਤੁਸੀਂ ਜਿਹੜੇ ਇਕੱਠਾ ਕਰਦੇ ਹੋ ਜਾਂ ਜਿੱਥੇ ਹੈਂਡਓਵਰ ਕਰਦੇ ਹੋ, ਤੁਹਾਡੀ ਗੱਲ ਠੀਕ ਹੈ, ਇਹਨੇ ਦਿੱਤਾ ਉਹਨੂੰ ਵੀ ਪਤਾ ਲੱਗ ਜਾਂਦਾ, ਕਿਸੇ ਨੂੰ ਵੇਖ ਕੇ ਹੋਰ ਦੇਣ ਤੇ ਵੀ ਦਿਲ ਕਰਦਾ। ਪਰ ਆਪਾਂ ਦੁਨੀਆ ਦਾ ਢਿੱਡ ਭਰਨ ਵਾਲਿਆਂ ਦਾ ਨਾਂ ਲੈ ਕੇ ਨਾ ਆਪਾਂ ਕਹੀਏ, ਕਿਸੇ ਦੀ ਅਜੇ ਤੱਕ ਇੰਨੀ ਹਿੰਮਤ ਪਾਵਰ ਨਹੀਂ ਹੋਈ ਕਿ ਕਿਸਾਨਾਂ ਢਿੱਡ, ਕਿਸਾਨ ਆਪਣੀ ਮਿਹਨਤ ਆਪ ਕਰਦਾ, ਕਿਰਤੀ ਆ, ਉਹ ਸਾਰੀ ਦੁਨੀਆ ਢਿੱਡ ਭਰਦਾ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਨੂੰ ਇਹ ਨਾ ਸ਼ੋ ਵਿਚਾਰੇ ਨਾ ਸ਼ੋ ਕਰੋ। ਮੈਂ ਤੁਹਾਨੂੰ ਕਹਿੰਦਾ, ਕਿਸੇ ਪਿੰਡ 'ਚ ਤੁਹਾਨੂੰ ਕੋਈ ਰੋਂਦਾ ਨਜ਼ਰ ਆਇਆ ਕਿਸਾਨ? ਹਾਂ, ਕੋਈ ਭਾਵੁਕ ਤੌਰ ਤੇ ਬੱਚਾ ਜਾਂ ਕੋਈ ਫਿਜ਼ੀਕਲੀ ਨੁਕਸਾਨ ਹੋ ਗਿਆ ਹੋਵੇ, ਫਾਈਨੈਂਸ਼ੀਅਲੀ ਕਣਕ ਦੇ ਮਾਮਲੇ 'ਚ ਤੁਹਾਨੂੰ ਕੋਈ ਰੋਂਦਾ ਨਜ਼ਰ ਨਹੀਂ ਆਏਗਾ, ਕਿਉਂਕਿ ਉਹ ਆਪ ਦੁਨੀਆ ਉਹਨਾਂ ਨੇ ਇਹ ਚੀਜ਼ਾਂ ਖਾਈਆਂ ਹੰਢਾਈਆਂ ਹੋਈਆਂ। ਮੇਰੀ ਸਾਡੇ ਤੋਂ ਮਦਦ ਕਰੋ, ਅਹਲੇ ਫਰਜ਼ ਬਣਦਾ, ਪਰ ਉਹ ਮਦਦ ਕਰੋ ਉਹਨਾਂ ਨੂੰ ਲੱਗੇ ਕਿ ਇਹ ਭਰਾ ਭਾਈ ਦੀ ਮਦਦ ਆ, ਉਹ ਅਹਿਸਾਨ ਵਾਲੀ ਮਦਦ ਨਾ ਸਮਝਣ। ਮੇਰੀ ਫੇਰ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ, ਮੈਂ ਬੜਾ ਛੋਟਾ ਜਿਹਾ ਬੰਦਾ ਕਿ ਮੈਂ ਵੇਖਣ ਕਈ ਬਹੁਤ ਵਧੀਆ, ਇੱਕ ਪਰਸੋਂ ਸਰਦਾਰ ਜੀ ਨੇ ਵੀਡੀਓ ਪਾਈ, ਕਮਾਲ ਕਰਤੀ ਉਹਨਾਂ ਨੇ। ਉਹਨਾਂ ਨੇ ਕਿਹਾ ਯਾਰ ਕੀ ਕਰਦੇ ਪਏ ਹੋ, ਜਿੱਥੇ ਲੋੜਾਂ ਐਨਜੀਓ, ਮੈਨੂੰ ਵੀ ਦੇਖ ਕੇ ਹੀ ਪਤਾ ਲੱਗਾ, ਸਾਨੂੰ ਵੀ ਕਿਹੜਾ ਪਤਾ। ਇਸ ਕਾਰਨ ਪਿੰਡ 'ਚ ਗੁਰਦੁਆਰੇ ਹੈ, ਐਨਜੀਓ ਹੈ, ਸਰਕਾਰ ਨੇ ਬੜੇ ਅਦਾਰੇ, ਤੁਹਾਡੀ ਡੀਸੀ ਮੈਡਮ ਰੱਬ ਸਰੂਪ ਆ, ਉਹਨੇ ਤੇ ਮੇਰਾ ਖਿਆਲ ਆ ਕਮਾਲ ਕਰਤੀ ਆ। ਅਸੀਂ ਜਾਂਦੇ ਹਾਂ ਰੋਜ਼, ਪਹਿਲੇ ਦਿਨ ਕੇ ਵੇਖਿਆ ਰਸ਼, ਉਹਨੇ ਆਲੇ ਦੁਆਲੇ ਸੈਕਟਰਾਂ ਦੇ, ਤੁਹਾਡੇ ਸ਼ੈਲਰਾਂ 'ਚ, ਮੰਡੀਆਂ 'ਚ, ਮਿੱਲਾਂ 'ਚ ਖਾਲੀ ਪਈਆਂ, ਉੱਥੇ ਗੋਡਾਊਨ ਬਣਾਤੇ ਆ, ਹਰ ਤਰ੍ਹਾਂ ਦੀ ਟੀਮਾਂ ਲਾਤੀਆਂ ਕਿ ਕੋਈ ਬੰਦਾ ਵਾਂਝਾ ਨਾ ਰਹਿ ਜੇ। ਇਸ ਕਰ ਮੇਰੀ ਹੱਥ ਜੋੜ ਕੇ ਕਰੋ, ਅਜੇ ਲੋੜ ਬੜੀ ਪੈਣੀ ਆ, ਅਜੇ ਪਾਣੀ ਉਤਰਨਾ ਸ਼ੁਰੂ ਹੋਇਆ, ਅਜੇ ਉਹਨਾਂ ਨੂੰ ਬਿਲਡਿੰਗਾਂ ਖੜੀ ਕਰਨ ਤੇ ਬੀਜ ਦੀ ਬੜਾ ਕੁਛ, ਅਜੇ ਰੱਬ ਕਰੇ ਕੋਈ ਬਿਮਾਰੀ ਨਾ ਫੈਲੇ। ਇਸ ਕਾਰਨ ਬੜੇ ਸਹੀ ਸਹੀ ਚੱਲੋ। ਕੁਛ ਲੋਕ, ਮੈਂ ਸਾਰੇ ਨਹੀਂ ਕਹਿੰਦਾ, ਉਹ ਆਪਣੇ ਵੀਡੀਓ ਵੂਡੀਓ ਵਹਾਉਣ ਦੇ ਚੱਕਰਾਂ 'ਚ ਆਪਾਂ ਉਹ ਕੰਮ ਨਾ ਕਰੀਏ ਕਿ ਜਿਹੜੀ ਕੌਮ ਸਾਰੀ ਦੁਨੀਆ ਦਾ ਢਿੱਡ ਭਰਦੀ ਆ, ਅੱਜ ਆਪਾਂ ਆਪਣੀ ਛੋਟੀ ਜਿਹੀਆਂ ਰੀਲਾਂ ਬਣਾਉਣ ਦੇ ਕਾਰਨ ਉਹਨਾਂ ਦਾ ਆਪਾਂ ਮਨੋਬਲ ਨਾ ਡੇਗੀਏ। ਸਾਡੇ ਕਿਸਾਨ ਰੱਬ ਤੋਂ ਬਾਅਦ ਰੂਪ ਹੈ, ਇਹਨਾਂ ਨੂੰ ਕੋਈ ਨਹੀਂ ਦੇ ਸਕਦਾ, ਸਾਰੀ ਦੁਨੀਆ ਨੂੰ ਆਪ ਖਵਾਉਂਦੇ ਆ। ਜੈ ਸ਼੍ਰੀ ਰਾਮ ਜੀ।
ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਕਿਉਂਕਿ ਰਿਮੋਟ ਏਰੀਆ ਜਿਹੜੇ ਜਿੱਥੇ ਪਾਣੀ ਅੱਜ ਵੀ ਹੈਗਾ, ਉੱਥੇ ਤੱਕ ਤਾਂ ਰਸਦ ਪਹੁੰਚ ਹੀ ਨਹੀਂ ਪਾਉਂਦੀ। ਜਿਹੜੀਆਂ ਟਰਾਲੀਆਂ 'ਚ ਸਮਾਨ ਆਉਂਦਾ ਵੀ ਹੈਗਾ, ਉਹ ਅਸੀਂ ਵੀ ਦੇਖਿਆ ਕਿ ਉੱਥੇ ਲੋਕ ਸਮਾਨ ਜਿਹੜਾ ਲੈ ਕੇ ਆਉਂਦੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਗਿਣਤੀ ਹੈਗੀ ਹੈ ਪਾਣੀ ਦੀ, ਬ੍ਰੈਡ ਦੀ, ਪੀਣ ਵਾਲਾ ਪਾਣੀ, ਬ੍ਰੈਡ, ਉਹ ਜ਼ਿਆਦਾਤਰ ਵੇਸਟ ਹੋ ਜਾਂਦਾ, ਉੱਥੇ ਤੱਕ ਤਾਂ ਜਾ ਨਹੀਂ ਪਾਉਂਦਾ। ਆਪਣੇ ਲੈਵਲ ਦੇ ਉੱਤੇ ਜੇ ਕੋਈ ਟਰਾਲੀ ਦੇ ਵਿੱਚ ਪੰਜ ਸੌ ਪੇਟੀ ਰੱਖ ਕੇ ਆਉਂਦਾ ਤੇ ਚਾਰ ਸੌ ਵਾਪਸ ਲੈ ਕੇ ਜਾਂਦਾ ਜਾਂਦਾ। ਮਤਲਬ ਕਿ ਸਾਨੂੰ ਹਜੇ ਕੋਈ ਸਿਸਟਮ ਨਹੀਂ ਆ ਰਿਹਾ ਕਿ ਅਸੀਂ ਉਹਨੂੰ ਡਿਸਟ੍ਰੀਬਿਊਟ ਜਾਂ ਉਹਨੂੰ ਕਰ ਪਾਈਏ।
ਮੇਰੇ ਮੈਂ ਤੁਹਾਨੂੰ ਕੀ ਕਿਹਾ, ਮੈਂ ਕਿਸੇ ਨੇ ਨਿੰਦਾ, ਸਭ ਦੀ ਮਨਸ਼ਾ ਚੰਗੀ ਹੈ। ਤੁਹਾਨੂੰ ਮੈਂ ਇੱਕੋ ਗੱਲ ਕਹੀ ਕਿ ਤੁਹਾਡੀ ਡੀਸੀ ਮੈਡਮ ਨੇ ਕਿੰਨੇ ਗੋਡਾਊਨ ਬਣਾਤੇ, ਕੋਈ ਐਕਸੀਅਨ, ਕੋਈ ਐਸਡੀਓ, ਅੰਮ੍ਰਿਤਸਰੋਂ ਟੀਮਾਂ, ਉੱਥੇ ਦੇਣ ਦਾ ਫਾਇਦਾ, ਉੱਥੇ ਪਿੰਡਾਂ ਚੋਂ ਸਰਪੰਚਾਂ ਤੋਂ ਜੋ ਤਰੀਕਾ ਹੈ, ਵੀਡੀਓ ਦੀ ਲਿਸਟ ਬਣ ਕੇ ਆਈ ਦੀ ਹੈ ਫਲਾਣੇ। ਕੱਲ ਮੈਂ ਇੱਕ ਐਮਐਲਏ ਵੀ ਦੇਖ ਰਿਹਾ ਸੀ ਅੰਮ੍ਰਿਤਸਰ ਦੇ ਲੇਡੀਜ਼ ਐਮਐਲਏ ਪਿੰਡ ਚ ਗਏ, ਬੜੀ ਡੀਪ ਚ ਨਾ ਘਰ ਸੀ, ਚਾਰੋਂ ਪਾਸੇ ਉਹ ਹਵੇਲੀ ਬਹੁਤ ਵੱਡੀ ਸੀ ਤੇ ਪੰਜ ਪੰਜ ਫੁੱਟ ਡੁੱਬੀ ਸੀ। ਉਹ ਮਾਤਾ ਨੂੰ ਉਹਨਾਂ ਨੇ ਆਵਾਜ਼ ਮਾਰੀ, ਮਾਤਾ ਜੀ ਕੀ ਚਾਹੀਦਾ? ਅੱਗੋਂ ਮਾਤਾ ਜਵਾਬ ਪਤਾ ਕਿ ਵਾਹਿਗੁਰੂ ਦਾ ਦਿੱਤਾ ਸਭ ਕੁਛ ਹੈ। ਜਿਹੜੇ ਲੋਕਾਂ ਦਾ ਇੰਨਾ ਸਬਰ ਸੰਤੋਖ ਆ ਕਿ ਅਸੀਂ ਵੀਡੀਓ ਪਾ ਕੇ ਕਿਹਾ ਮੰਨ ਸਕਾਂ ਇਸ ਕਾਰਨ। ਹਾਂ, ਜੋ ਉਹਨਾਂ ਨੂੰ ਚਾਹੀਦਾ, ਕੁਝ ਚੀਜ਼ਾਂ ਹੁੰਦੀਆਂ ਦਵਾਈ, ਉਹ ਵੀ ਬੜੇ ਮਾਨ ਸਨਮਾਨ ਨਾਲ ਪਹੁੰਚਾਓ, ਦੇ ਰਹੇ ਲੋਕੀ। ਮੈਂ ਵੇਖ ਕੇ ਹੈਰਾਨ ਹੋ ਗਿਆ, ਦਿੱਲੀੋਂ ਰਾਤੀ ਮੈਂ ਵੇਖਣ ਡਿਆ ਸੀ, ਇੱਕ ਸਰਦਾਰ ਜੀ ਪੰਜ ਟਰੱਕ, ਕੋਈ ਸੱਤ ਗਾਇਕ ਜਿਨ੍ਹਾਂ ਨੂੰ ਲੋਕੀ ਨਿੰਦਦੇ ਸੀ, ਅੱਜ ਦੀ ਡੇਟ 'ਚ ਸਭ ਬਹੁਤ ਵਧੀਆ ਕਰ ਰਹੇ ਆ। ਸਿਰ ਮੇਰੇ ਹੱਥ ਜੋੜ ਕੇ ਥੋੜਾ ਜਿਹਾ ਰਸਤਾ ਫੜ ਲਓ ਕਿ ਸਟੇਸ਼ਨ ਨਾਲ ਜਾਂ ਉੱਥੋਂ ਦੇ ਪਿੰਡ ਦੇ ਗੁਰਦੁਆਰਿਆਂ ਨਾਲ, ਐਨ ਜੀ ਓ ਨਾਲ, ਸਰਪੰਚਾਂ ਨਾਲ ਮਿਲ ਕੇ, ਐ ਨਾ ਹੋਵੇ ਰੱਜੇ ਨੂੰ ਰਜਾਈ ਜਾਈਏ, ਜਿਹਨੂੰ ਲੋੜ ਆ, ਜਿਹੜਾ ਸਫੇਦ ਪੋਸ਼ ਨਹੀਂ ਮੰਗਦਾ ਉਹ ਰਹਿ ਜਾਵੇ। ਇਸ ਕਾਰਨ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਟੀਮਾਂ ਬਣੀਆਂ ਹੋਈਆਂ, ਲੋੜ ਹਰ ਚੀਜ਼ ਦੀ, ਚੀਜ਼ ਉਹ ਭੇਜੋ ਪੁੱਛ ਕੇ ਜਿਹੜੀ ਚਾਹੀਦੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਚੀਜ਼ ਉਹੀ ਜ- ਭੇਜਣੀ ਚਾਹੀਦੀ ਹੈ ਜਿਹੜੀ ਕਿ ਜ਼ਰੂਰਤ ਹੈਗੀ ਹੈ। ਮਗਰ ਜਿਹੜੀ ਸਟਾਰਟ ਦੇ ਉੱਤੇ ਜ਼ਰੂਰਤ ਸੀਗੀ, ਜਿਸ ਤਰ੍ਹਾਂ ਉਹਨਾਂ ਨੂੰ ਬਣਿਆ ਬਣਾਇਆ ਖਾਣਾ ਚਾਹੀਦਾ ਸੀਗਾ, ਹਰ ਕੋਈ ਉਦੋਂ ਖਾਣਾ ਪਹੁੰਚਾ ਰਿਹਾ ਸੀਗਾ। ਫਿਰ ਹੁਣ ਥੋੜਾ ਜਿਹਾ ਟਾਈਮ ਨਿਕਲ ਗਿਆ, ਸੁੱਕਾ ਰਾਸ਼ਨ ਜਾ ਰਿਹਾ। ਸੁੱਕਾ ਰਾਸ਼ਨ ਦੇ ਨਾਲ ਜਿਹੜੀਆਂ ਜਿਹੜੀਆਂ ਹੁਣ ਤੁਸੀਂ ਜਿਵੇਂ ਸੈਨਟਰੀ ਪੈਡ ਨੇ, ਦਵਾਈਆਂ ਨੇ, ਹੋਰ ਕੁਝ ਹੈ, ਮੋਸਕੀਟੋ ਹੈ ਜਾਂ ਹੁਣ ਟਾਰਚ ਹੈ, ਕਿਉਂਕਿ ਉਧਰਲੀ ਲਾਈਟ ਨਹੀਂ ਹੈਗੀ ਹੈ।
ਮਾਸਕੀਟੋ ਹੈ, ਟਾਰਚਾਂ।
ਇਹੋ ਜਿਹੀਆਂ ਆਈਟਮਾਂ ਨਹੀਂ ਲੋਕੀ ਸਮਝ ਪਾਉਂਦੇ। ਲੋਕੀ ਹਜੇ ਵੀ ਉਹ ਜਿਹੜਾ ਵੀ ਬਾਹਰੋਂ ਆਉਂਦਾ, ਕਿਉਂਕਿ ਪੂਰੇ ਦੇਸ਼ ਦੇ ਵਿੱਚੋਂ ਹੁਣ ਲੋਕੀ ਆ ਰਹੇ ਨੇ ਹੈਲਪ ਕਰਨ ਦੇ ਲਈ, ਨੋ ਨੋ ਡਾਊਟ ਕਿ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਚੀਜ਼ ਦੀ ਜ਼ਰੂਰਤ ਹੈ, ਅੱਗੇ ਗਾਈਡ ਕਰਨ ਵਾਲਾ ਕੋਈ ਨਹੀਂ ਉਹਨਾਂ ਨੂੰ।
ਮੈਂ ਕਹਿੰਦਾ ਜੀ ਕਮਾਲ ਆ ਪੰਜਾਬ ਦੇ ਲੋਕ। ਜਿਸਲੇ ਰਾਤੀ ਪਤਾ ਲੱਗਦਾ ਨਾ ਅੱਜ ਪਾਣੀ ਚਾਹੀਦਾ, ਸਵੇਰੇ ਪਾਣੀ ਇਕੱਠਾ ਕਰੀ, ਦੁਪਹਿਰ ਨੂੰ ਜੀ ਫੁੱਲ ਹੋ ਗਿਆ, ਬਹੁਤ ਆ ਗਿਆ। ਸੁੱਕਾ ਦੁੱਧ ਚਾਹੀਦਾ, ਲੈ ਕੇ ਜਾਈਦਾ, ਫੁੱਲ ਹੋ ਗਿਆ। ਚਾਰ ਦਿਨ ਪਹਿਲੋਂ ਕਹਿੰਦੇ ਜੀ ਸੈਂਟਰ ਇੰਸਪੈਕਟਰ ਭੈਣ ਜੀ ਨੇ ਆਪਣੀ ਮਿੱਤਰ ਮੰਡਲ ਨੂੰ ਕਿਹਾ ਜੀ ਇਕੱਠੇ ਕਰਕੇ ਲੈ ਕੇ ਬਸ ਜੀ ਹੋਰ ਨਾਲ। ਕਹਿਣ ਦਾ ਮਤਲਬ ਇੱਕ ਵਾਰੀ ਮੂੰਹੋਂ ਕੱਢਦੇ ਆ ਉੱਥੇ, ਨਾਲੇ ਤਾਂ ਮਨ ਨੂੰ ਖੁਸ਼ੀ ਹੁੰਦੀ ਕਿ ਉਹ ਸਹੀ ਤਰੀਕੇ ਨਾਲ ਪਹੁੰਚਾ ਦਿੰਦੇ ਆ। ਹੁਣ ਅੱਜ ਰਾਤੀ ਆਇਆ ਸੀ ਟਾਰਚਾਂ ਦਾ ਤੇ ਮੋਮਬੱਤੀਆਂ ਦਾ, ਕੱਲ ਉਹਨਾਂ ਨੇ ਇੱਕ ਵੱਡਾ ਜਨਰੇਟਰ ਵੀ ਕਿਹਾ। ਇਹੀ ਕੌਣ ਆ ਕਰਨ ਵਾਲੇ? ਸੰਗਤ ਹੈ, ਆਪੇ ਕਰ ਦੇਣ। ਸਿਰਫ ਕਰੋ ਉਹ ਤਰੀਕੇ ਨਾਲ ਕਿ ਜਿਹੜਾ ਸਹੀ ਜਾਵੇ, ਕਿਸੇ ਨੂੰ ਇਹ ਨਾ ਲੱਗੇ ਕਿ ਯਾਰ ਮੈਂ ਆਉਂ ਪਰਦੇ ਨਾਲ। ਔਰ ਐਡਮਿਨਿਸਟ੍ਰੇਸ਼ਨ ਦੇਖੋ, ਪਿੰਡ ਦਾ ਜਿਹੜਾ ਸਰਪੰਚ ਹੁੰਦਾ ਨਾ ਜਾਂ ਗੁਰਦੁਆਰੇ ਦਾ ਹੈੱਡ ਜਾਂ ਉਹਨੂੰ ਪਤਾ ਹੁੰਦਾ, ਉਹਨੇ ਪਰਦੇ ਨਾਲ ਬੰਦਾ ਆਪਸ ਚ ਲੈਣ ਦੇਣ ਬਣਿਆ ਹੁੰਦਾ। ਕਈ ਵਾਰੀ ਬੰਦਾ ਭੁੱਖਾ ਮਰ ਜਾਂਦਾ, ਉਹ ਸਾਰਿਆਂ ਸਾਹਮਣੇ ਨਹੀਂ ਆਊਗਾ। ਆਪਾਂ ਉਹ ਨਾ ਕੰਮ ਕਰੀਏ। ਐ ਨਹੀਂ ਕਿ ਤੁਸੀਂ ਜਾਣ ਬੁੱਝ ਕੇ ਕਰ ਰਹੇ ਹੋ, ਦੇਖੋ ਦੇਖੀ ਹੋ ਜਾਂਦਾ, ਕਿਸੇ ਲਈ ਨਹੀਂ ਪਤਾ ਹੁੰਦਾ। ਵਧੀਆ ਤਰੀਕਾ ਵੀ ਜਾਓ ਉੱਥੋਂ ਦੇ ਕਿਸੇ ਹੈੱਡ ਨੂੰ ਜਾਂ ਜਿਹੜੇ ਸਰਕਾਰੀ ਟੀਮਾਂ ਬਣੀਆਂ, ਇਹਨਾਂ ਨੇ ਸ਼ੈਲਰਾਂ 'ਚ ਗੋਡਾਊਨ ਬਣਾਏ ਆ, ਉਹਨਾਂ ਨਾਲ ਰਲ ਕੇ ਉੱਥੇ ਰੱਖ ਕੇ ਦਿਓ। ਉਹ ਬਿਲਕੁਲ ਸਹੀ ਤੁਹਾਡੇ ਕੋਲ ਗਿਣ ਕੇ ਲੈਣਗੇ, ਸਾਈਨ ਲੈਣ, ਉਹ ਬੜਾ ਸਹੀ ਜਗ੍ਹਾ ਜਾ ਰਿਹਾ ਸਮਾਨ।
ਸੋ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਜ ਪੂਰੇ ਦੇਸ਼ ਦੇ ਵਿੱਚੋਂ ਆਵਾਜ਼ ਉੱਠ ਰਹੀ ਹੈ। ਹਰ ਕੋਈ ਹਰ ਸੂਬੇ ਤੋਂ ਆਪਣੀ ਟਰਾਲੀ ਲੈ ਕੇ ਇੱਥੇ ਪਹੁੰਚ ਰਿਹਾ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਸਮਾਨ ਲੈ ਕੇ ਆ ਰਿਹਾ, ਰਾਸ਼ਨ ਲੈ ਕੇ ਆ ਰਿਹਾ ਹੈ। ਪਹਿਲੇ ਸ਼ੁਰੂਆਤੀ ਦੌਰ ਦੇ ਵਿੱਚ ਪੱਕਿਆ ਪਕਾਇਆ ਰਾਸ਼ਨ ਸੀਗਾ, ਲੋਕਾਂ ਨੂੰ ਜ਼ਰੂਰਤ ਸੀਗੀ, ਉਹਨਾਂ ਤੱਕ ਪਹੁੰਚਾਇਆ ਜਾ ਰਿਹਾ ਸੀਗਾ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਰੂਰਤ ਵੱਧਦੀ ਜਾ ਰਹੀ ਹੈ, ਜ਼ਰੂਰਤ ਸਮਝ ਆ ਰਹੀ ਹੈ ਕਿ ਉੱਥੇ ਕੀ ਚਾਹੀਦਾ ਹੈ, ਉਹ ਸਮਾਨ ਲੈ। ਪਰ ਫਿਲਹਾਲ ਅਸੀਂ ਲੋਕ ਨਾ ਚਾਹੁੰਦੇ ਹੋਏ ਵੀ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਟਰਾਲੀ ਦੇ ਵਿੱਚ ਜੋ ਸਮਾਨ ਲੱਦ ਕੇ ਲੈ ਕੇ ਆਉਂਦੇ ਹਾਂ, ਡੀਪ ਤੱਕ ਨਹੀਂ ਜਾ ਪਾਉਂਦੇ, ਔਖੇ ਹੁੰਦੇ ਆ, ਡੀਪ ਤੱਕ ਨਹੀਂ ਪਹੁੰਚਦਾ ਸਾਡਾ ਸਮਾਨ, ਅਸੀਂ ਬਾਹਰ ਹੀ ਉਹਨੂੰ ਦੇ ਕੇ ਵਾਪਸ ਆ ਜਾਂਦੇ ਹਾਂ, ਜਿਹੜਾ ਕਿ ਸਾਡੇ ਲਈ ਥੋੜ੍ਹਾ ਜਿਹਾ ਗਲਤ ਹੈ। ਸੋ ਹੁਣ ਥੋੜ੍ਹਾ ਜਿਹਾ ਚਾਹੀਦਾ ਹੈ ਕਿ ਪ੍ਰਸ਼ਾਸਨ ਨੂੰ ਜਾਂ ਐਨ ਜੀ ਓਜ਼ ਨੂੰ ਜਾਂ ਗੁਰਦੁਆਰਾ ਕਮੇਟੀ ਜਾਂ ਸਰਪੰਚ, ਇਹਨਾਂ ਦੇ ਨਾਲ ਸਲਾਹ ਕਰਕੇ, ਮਸ਼ਵਰਾ ਕਰਕੇ ਉਹੀ ਸਮਾਨ ਲਿਆ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ ਜਿਹੜਾ ਉਹਨਾਂ ਨੂੰ ਜ਼ਰੂਰਤ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।